ਚੱਡਾ ਸਾਹਿਬ ਸਾਰੀ ਗੱਲ ਕੀ ਹੋਇਆ ਜੀ?
ਉਹ ਨਹੀਂ ਕਰਨਾ ਕਰਨਾ ਇਹਨਾਂ ਨੂੰ ਕਰਨਾ ਆ ਲੈ ਕੇ ਫਾਈਲਾਂ ਖੋ ਕੇ ਆਪਣੇ ਆਪ ਹੀ ਦਰਿਆ ਮੁੰਡਾ ਲੈ ਕੇ ਲੈ ਕੇ ਫਲ ਖੋ ਕੇ ਲੈ ਗਏ। ਕਿਹੜੀ ਪਾਰਟੀ ਤੋਂ ਤੁਸੀਂ ਵੋਟ? Shiromani Akali Dal ਵੱਲੋਂ ਜੀ।
ਹਾਂਜੀ, ਕੌਣ ਲੈ ਗਿਆ ਜੀ?
ਧੱਕਾ ਹੋ ਰਿਹਾ ਵੀਰੇ।
ਕਾਹਤੋਂ ਰੋ ਰਹੇ ਜੀ, ਕੀ ਕਾਰਨ ਬਣੇ ਆ?
ਅੰਦਰ ਵੜਦੀ ਕਾਗਜ਼ ਖੋ ਕੇ ਲੈ ਗਏ ਜੀ।
ਕਹਿੰਦੇ ਫਾਈਲ ਚੈੱਕ ਕਰਾਓ, ਕਹਿੰਦੇ ਕਿਹੜੀ ਪਾਰਟੀ ਦਾ ਲਿੰਕ ਕਰਦੇ ਹੋ? ਅਸੀਂ ਕਿਹਾ ਆਮ ਪਾਰਟੀ ਤੋਂ।
ਹਾਂਜੀ, ਤੁਸੀਂ ਕਿਹੜੀ ਪਾਰਟੀ ਤੋਂ ਜੀ?
ਅਸੀਂ ਆਮ ਪਾਰਟੀ ਤੋਂ ਸੀ, ਅਸੀਂ ਪਰ ਆਜ਼ਾਦ ਚੋਂ ਖੜ ਰਹੇ ਹਾਂ ਹੁਣ।
ਆਜ਼ਾਦ ਨੰਬਰ ਵਾਰਡ ਸੀ ਆਜ਼ਾਦ ਲੜ ਰਹੇ ਹੋ
59 ਨੰਬਰ ਵਾਰਡ ਤੋਂ ਹੈ ਜੀ 59 ਨੰਬਰ ਵਾਰਡ
ਹਾਂਜੀ ਹਾਂਜੀ ਸਾਨੂੰ ਟਿਕਟ ਨਹੀਂ ਦਿੱਤੀ ਇਸ ਕਰਕੇ ਅਸੀਂ ਆਜ਼ਾਦ ਚੋਂ ਖੜ ਰਹੇ ਹਾਂ।
ਤਾਂ ਹੀ ਹੁਣ ਫਾਈਲ ਪਾੜ ਦਿੱਤੀ ਗਈ?
ਹਾਂਜੀ
ਫਾਈਲ ਪਾੜਤੀ ਜੀ ਸਾਡੀ।
ਕੀ ਅਹ, ਇੰਨਾ ਲੰਬਾ ਸਮਾਂ ਜਿਹੜਾ ਆਪ ਲਈ ਵਰਕ ਕੀਤਾ, ਕੀ ਇਹੀ ਤੁਹਾਨੂੰ ਫਲ ਮਿਲਣਾ ਸੀ?
ਜੇਲਾਂ ਵੀ ਕੱਟੀਆਂ ਨੇ ਵੀਰੇ ਜੁੱਤੀਆਂ ਘਸਾਈਆਂ ਨੇ, ਸਾਰਾ ਕੁਝ ਕਰਿਆ।
ਜੇਲਾਂ ਵੀ ਕੱਟੀਆਂ ਨੇ ਮੇਰੇ ਹਸਬੰਡ ਨੇ ਬਹੁਤ
ਹੂੰ
ਜੀ ਮੈਮ ਤੁਸੀਂ ਆਪ ਤੋਂ ਹੀ ਹੋ ਜੀ?
ਅੱਜ ਸਿੱਟਾ ਇਹ ਮਿਲ ਰਿਹਾ ਪਹਿਲਾਂ ਆਪ ਵੱਲੋਂ ਸੀ, ਸਾਨੂੰ ਟਿਕਟ
ਆਪ
ਅਸੀਂ ਹੁਣ ਆਮ
ਨਹੀਂ ਦਿੱਤੀ ਗਈ, ਅਸੀਂ ਆਜ਼ਾਦ
ਇੱਕ ਮਿੰਟ
ਵੱਲੋਂ ਟਿਕ-
ਖੜੇ
ਇਹ ਨਾ ਬੋਲੋ। ਹਾਂਜੀ।
ਆਮ ਆਮ ਪਾਰਟੀ ਵੱਲੋਂ ਖੜੇ ਹੋਏ ਸੀ, ਸਾਨੂੰ ਟਿਕਟ ਨਹੀਂ ਦਿੱਤੀ ਗਈ, ਇਸ ਕਰਕੇ ਉਹ ਆਜ਼ਾਦ ਚੋਂ ਖੜੇ ਹਾਂ ਅਸੀਂ।
ਕੀ ਨਾਮ ਆ, ਕਿਹੜਾ ਵਾਰਡ ਹੈ ਜੀ?
ਉਨਾਹਠ ਨੰਬਰ ਵਾਰਡ ਜੀ ਆਵਲਾ ਵਾਰਡ ਜੀ ਰਜਿੰਦਰ ਕੌਰ।
ਨਾਮ ਕੀ ਹੈ ਜੀ? ਅੱਛਾ ਜੀ, ਤੇ ਹੁਣ ਤੁਸੀਂ ਉਰੇ ਨੋਮੀਨੇਸ਼ਨ ਕਰਨ ਆਏ ਸੀ, ਕੀ ਹੋਇਆ ਤੁਹਾਡੇ ਨਾਲ?
ਅੰਦਰ ਗਏ ਸੀ, ਅੰਦਰ ਕਹਿੰਦੇ ਕਹਿੰਦੇ ਚੈੱਕ ਕਰਵਾਓ ਫਾਈਲ, ਕਹਿੰਦੇ ਅੰਦਰ ਚੈੱਕ ਕਰਦੇ, ਇੱਕ ਮੁੰਡਾ ਇਹ ਖੋ ਕੇ ਲੈ ਗਿਆ ਅੰਦਰੋਂ।
ਅੰਦਰ ਆਫਿਸ 'ਚ ਹੋਇਆ ਜੀ?
ਨਹੀਂ, ਪੌੜੀਆਂ ਚੜ੍ਹਦੀ ਸਾਰੀ।
ਕੋਈ ਪੁਲਿਸ ਪ੍ਰਸ਼ਾਸਨ ਨੇ ਨਹੀਂ ਰੋਕਿਆ?
ਨਹੀਂ ਜੀ, ਕੋਈ ਨੇ ਨਹੀਂ ਰੋਕਿਆ ਜੀ।
ਬਾਹਰ ਵੀ ਖੋਈ ਫਾਈਲਾਂ ਖੋਲੀ ਜਾ ਰਹੀ ਅੰਦਰ ਤੱਕ ਵੀ ਕੋਈ ਫਾਈਲਾਂ ਖੋ- ਅਹ ਖੋਲੀ ਜਾ ਰਹੀ ਹੈ ਜੀ
ਹਾਂਜੀ ਪੌੜੀਆਂ ਤੋਂ ਹੀ ਅੰਦਰ ਹੀ ਨੇ, ਅੰਦਰ ਹੀ ਨੇ, ਅੰਦਰ ਨੇ, ਅੰਦਰ ਨੇ, ਪੌੜੀਆਂ ਕੋਲੋਂ ਖੜੇ ਖੜੇ ਨੇ, ਲੈ ਕੇ ਜਾਂਦੇ ਨੇ ਮੁੰਡੇ ਫੜ ਕੇ।
ਜੀ, ਨਹੀਂ ਪ੍ਰਸ਼ਾਸਨ ਨੂੰ ਨਹੀਂ ਤੁਸੀਂ ਕਿਹਾ ਵੀ ਇਹਨਾਂ ਨੂੰ ਬਾਹਰ ਕੱਢੋ?
ਕੋਈ ਨਹੀਂ ਰੋਕ ਸਕਦਾ।
ਤਾਂ ਇਹ ਹਾਲਾਤ ਆ ਜਿਹੜੇ ਅੱਜ ਡੀਸੀ ਆਫਿਸ ਪਟਿਆਲਾ ਦੇ।
ਰਜਿੰਦਰ ਕੌਰ।
ਇੱਕ ਮਿੰਟ ਫਾੜ ਨਹੀਂ
ਹਾਂ, ਉਹ ਛੱਡੋ, ਉਹ ਛੱਡੋ, ਉਰੋਂ ਉਰੋਂ ਲੈ ਕੇ ਦੇਖੋ।
ਜਿਹਦੀ ਇਹ ਦਿਖਾਣਾ।
ਮੇਰਾ ਰੀਲ ਦਾ ਸਰਟੀਫਿਕੇਟ ਫਾਈਲ ਨਹੀਂ ਹੈਗੀ ਮੇਰੀ ਹੈ। ਦੇਖੋ ਮੈਨੂੰ ਕਿੱਦਾਂ ਧੱਕਾ ਦੇ ਕੇ ਘੇਰ ਕੇ ਮੇਰੀ ਫਾਈਲ ਖੋਹ ਕੇ ਲੈ ਕੇ ਗਏ ਆ। ਇਹ ਦੇਖੋ, Aam Aadmi Party ਦਾ ਹਾਲ ਦੇਖ ਲਓ ਤੁਸੀਂ ਹੈ।
ਕੀ ਗੱਲ ਹੋ ਗਈ ਕੀ ਨਾਮ ਹੈ ਜੀ?
ਸ਼ਾਰਦਾ ਦੇਵੀ ਹੈ ਜੀ, ਸ਼ਾਰਦਾ ਦੇਵੀ। ਮੇਰੇ ਓਰੀਜਨਲ ਸਰਟੀਫਿਕੇਟ ਸਾਰੇ ਇੱਕ ਦੇਖੀ ਮੇਰੇ ਮੇਰੇ ਓਰੀਜਨਲ ਸਰਟੀਫਿਕੇਟ ਹੈ ਸਾਰੇ ਭਰਾਵਾ ਮੇਰੇ ਕਿਉਂ ਲੈ ਕੇ, ਮੇਰੇ ਕੋਲ ਤਾਂ ਫਾਈਲ ਹੈ ਹੀ ਨਹੀਂ। ਪਲੀਜ਼ ਦੇਖਿਓ, ਮੈਂ ਦੇਖ ਲਵਾਂ, ਮੇਰੇ ਓਰੀਜਨਲ ਸਰਟੀਫਿਕੇਟ ਹੈ।
ਇਹ ਹਾਲ ਹੈ।
ਕਿਹਦੇ ਵੱਲੋਂ ਕੀਤਾ ਗਿਆ?
ਇਹ Aam Aadmi Party ਵੱਲੋਂ, ਹੋਰ ਕਿਹਦੇ ਵੱਲੋਂ? ਇਹਨਾਂ ਦੇ ਬੰਦੇ ਖੜੇ ਨੇ, ਗੁੰਡਾਗਰਦੀ ਚੱਲ ਰਹੀ ਸਰੇਆਮ ਦੇਖੋ ਕਾਲੇ ਫਾੜ ਕੇ ਸੁੱਟਦੇ।